ਜਨਾਬ, ਤੁਹਾਨੂੰ ਕੀ ਉਹ ਸਮਾਂ ਯਾਦ ਹੈ, ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਨਸ਼ੇ ਨੂੰ ਨੱਥ ਪਾਉਣ ਲਈ 4 ਹਫ਼ਤਿਆਂ ਦੀ ਗੱਲ ਆਖੀ ਗਈ ਸੀ? ਸਰਕਾਰ ਬਦਲ ਗਈ। ਇਸ ਤੋਂ ਬਾਅਦ ਭਾਵੇਂ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਆਉਂਦੀ ਹੈ, ਪਰ ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਇਆ? ਇਹ ਸਵਾਲ ਤੇ ਨਾਲ ਦੀ ਨਾਲ ਹੁਣ ਤੁਹਾਨੂੰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਇੱਕ ਅਜਿਹਾ ਬਿਆਨ ਸੁਣਵਾਉਣ ਜਾ ਰਹੇ ਹਾਂ, ਜਿਸ ਦਾ ਬਿਆਨ ਸੁਣ ਕੇ ਸ਼ਾਇਦ ਤੁਸੀਂ ਵੀ ਹੱਕੇ ਬੱਕੇ ਹੋ ਸਕਦੇ ਹੋ। ਦਰਅਸਲ ਇਹ ਤਸਵੀਰਾਂ ਨੇ ਜਦੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਸ਼ਕਤੀ ਪ੍ਰਦਰਸ਼ਨ ਦੇ ਨਾਲ ਜਲੰਧਰ ਦੇ ਡੀਸੀ ਕੰਪਲੈਕਸ ਪਹੁੰਚਦੇ ਨੇ। ਇਸ ਦੌਰਾਨ ਮੀਡੀਆ ਦੇ ਰੂਬਰੂ ਹੁੰਦੇ ਹੋਏ ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ, ਰਮਨ ਅਰੋੜਾ ਦੇ ਸਮੇਤ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹਨਾਂ ਦੇ ਵੱਲੋਂ ਨਿਸ਼ਾਨਾ ਸਾਧਿਆ ਜਾਂਦਾ ਹੈ। ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਨਸ਼ੇ ਦਾ ਅੱਡਾ ਬਣਿਆ ਹੋਇਆ ਹੈ ਅਤੇ ਇਹਨਾਂ ਤਿੰਨਾਂ ਦੇ ਵੱਲੋਂ ਹੀ ਸ਼ਹਿਰ ਦੇ ਵਿੱਚ ਗਲਤ ਕੰਮ ਕਰਕੇ ਪੈਸੇ ਕਮਾਏ ਜਾ ਰਹੇ ਨੇ। ਇਸ ਸਭ ਦੇ ਵਿੱਚ ਭਾਵੇਂ ਕਿ ਚਰਨਜੀਤ ਸਿੰਘ ਚੰਨੀ ਨਸ਼ੇ ਦੇ ਮਾਮਲੇ ਦੇ ਵਿੱਚ ਵੱਡੇ ਇਲਜ਼ਾਮ ਲਾਉਂਦੇ ਨਜ਼ਰ ਆਏ, ਪਰ ਇਸ ਸਭ ਦੇ ਵਿੱਚ ਇਲਜ਼ਾਮਾਂ ਦੇ ਵਿੱਚ ਤੁਸੀਂ ਕੀ ਮੰਨਦੇ ਪਏ ਹੋ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ ਕਿ ਕਿਹੜੀ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਚਿੱਟੇ ਦਾ ਛੇਵਾਂ ਦਰਿਆ ਲਿਆਂਦਾ ਗਿਆ ਸੀ।
ਤੇ ਪ੍ਰਮਾਤਮਾ ਦੇ ਘਰ ਦੇ ਵਿੱਚ ਅਰਦਾਸ ਕਰਕੇ ਆਇਆ ਕਿ ਵਾਹਿਗੁਰੂ ਪ੍ਰਮਾਤਮਾ ਮੇਰੇ ਤੋਂ ਚੰਗੇ ਕੰਮ ਕਰਾਵੇ ਜੇ ਤੇ ਮੈਨੂੰ ਜਿਤਾਵੇ ਲੋਕ, ਤੇ ਮੈਂ ਚੰਗੇ ਕੰਮ, ਇੱਥੋਂ ਨਸ਼ਾ ਖਤਮ ਕਰ ਸਕਾਂ। ਇੱਥੇ ਜਲੰਧਰ ਦੇ ਵਿੱਚ ਦੜੇ ਸੱਟੇ ਦਾ ਕੰਮ ਚੱਲ ਰਿਹਾ ਹੈ, ਉਹਨੂੰ ਖਤਮ ਕਰ ਸਕਾਂ। ਬਹੁਤ ਇੱਥੇ ਨਸ਼ਿਆਂ ਦੀ ਭਰਮਾਰ ਹੈ। ਇੱਥੇ ਲਾਟਰੀ ਸਿਸਟਮ ਚਲਾ ਰਹੇ ਇੱਥੇ ਦੇ ਲੀਡਰ, ਚਾਹੇ ਉਹ ਰਿੰਕੂ ਹੈ, ਚਾਹੇ ਉਹ ਸ਼ੀਤਲ ਅੰਗੁਰਾਲ ਹੈ, ਚਾਹੇ ਰਮਨ ਅਰੋੜਾ ਹੈ। ਪਹਿਲਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਚਲਾਉਂਦੇ ਸੀ, ਹੁਣ ਉਹ ਚਲੇ ਗਿਆ ਬੀਜੇਪੀ 'ਚ। ਹੁਣ ਰਮਨ ਅੰਗੁਰਾਲ ਇੱਥੇ ਦੀ ਸਰਕਾਰ ਦੀ ਸ਼ਹਿ ਦੇ ਨਾਲ ਚਲਾ ਰਿਹਾ। ਕੱਲ ਜਿਹੜੇ ਬੰਦੇ ਫੜੇ ਆ, ਉਹ ਸ਼ੀਤਲ ਅੰਗੁਰਾਲ ਤੇ ਰਿੰਕੂ ਦੇ ਆ, ਜਿਨ੍ਹਾਂ ਦੇ ਘਰ ਤੋਂ ਚਿੱਟਾ ਮਿਲਿਆ, ਹੈਰੋਇਨ ਮਿਲੀ ਹੈ। ਉਹ ਬੰਦੇ ਵੀ ਹੈਗੇ ਆ ਇੱਥੇ ਜਿਨ੍ਹਾਂ ਸੇਠੀ ਹੈ ਇੱਕ ਨਾਮ ਦਾ, ਜਿਹੜਾ ਦੜਾ ਸੱਟੇ ਦਾ ਕਾਰੋਬਾਰ ਕਰਦਾ, ਜੇਲ੍ਹ ਵੀ ਜਾ ਕੇ ਆਇਆ, ਉਹ ਰਿੰਕੂ ਦਾ ਬੰਦਾ ਹੈ। ਰਿੰਕੂ ਨੂੰ ਉਹਨੇ 10 ਤੋਲੇ ਦੀ ਚੈਨ ਉਹਦੇ ਜਨਮ ਦਿਨ ਤੇ ਪਾਈ ਸੀ। ਕੌਣ ਪਾਉਂਦਾ ਹੈ 10 ਤੋਲੇ ਦੀ ਚੈਨ? ਸੋ ਮੈਂ ਇਹ ਚੀਜ਼ਾਂ ਇੱਥੋਂ ਖਤਮ ਕਰਨ ਆਇਆ। ਮੇਰਾ ਡਿਵੈਲਪਮੈਂਟ ਦਾ ਏਜੰਡਾ ਹੈ। ਮੈਂ ਇੱਥੇ ਯੂਨੀਵਰਸਿਟੀ ਲੈ ਕੇ ਆਉਣੀ ਹੈ, ਇੱਕ ਜਨਰਲ ਯੂਨੀਵਰਸਿਟੀ, ਇੱਕ ਏਮਜ਼ ਹਸਪੀਟਲ ਲੈ ਕੇ ਆਉਣਾ, ਤਾਂ ਕਿ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਸਹੀ ਇਲਾਜ ਮਿਲ ਸਕੇ, ਚੰਗੀ ਪੜ੍ਹਾਈ ਮਿਲ ਸਕੇ। ਮੈਂ ਇੱਥੇ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣ ਰੱਖਾਂਗਾ ਜਦੋਂ ਸਾਨੂੰ ਪਾਵਰ ਆ ਗਈ ਉੱਪਰ। ਤੇ ਨਾਲ ਨਾਲ ਇੱਥੇ ਸੜਕਾਂ ਦਾ ਬੜਾ ਬੁਰਾ ਹਾਲ ਹੈ, ਇੱਥੇ ਲਾਅ ਐਂਡ ਆਰਡਰ ਦੀ ਬਹੁਤ ਮਾੜੀ ਹਾਲਤ ਹੈ। ਇਹ ਸਾਰਾ ਕੁਝ ਠੀਕ ਕਰਨਾ, ਡਿਵੈਲਪਮੈਂਟ ਕਰਾਉਣੀ ਹੈ, ਇੱਥੇ ਦੀ ਇੰਡਸਟਰੀ ਨੂੰ ਉੱਪਰ ਚੱਕਣਾ ਹੈ। ਚਮੜੇ ਦਾ ਕਾਰੋਬਾਰ ਬੰਦ ਹੋ ਗਿਆ, ਖੇਡ ਦੀ ਸਪੋਰਟਸ ਦੀ ਫੈਕਟਰੀਆਂ ਬੰਦ ਹੋ ਰਹੀਆਂ, ਇਹ ਸਾਰੀਆਂ ਰਿਵਾਈਵ ਕਰਨੀਆਂ ਤੇ ਜਲੰਧਰ ਨੂੰ ਇੱਕ ਸ਼ਾਨਦਾਰ ਚੰਗੇ ਮਾਹੌਲ ਵਾਲਾ ਚੰਗਾ ਜਿੱਥੇ ਐਡਮਿਨਿਸਟ੍ਰੇਸ਼ਨ ਹੋਵੇ ਉਹ ਸ਼ਹਿਰ ਬਣਾਉਣਾ।
ਸਰ, ਰਿੰਕੂ ਕਹਿੰਦਾ ਜੇਕਰ ਕੋਈ ਸਬੂਤ ਹੈਗਾ ਵਾ।
जी बोल के गए हैं, अभी कह रहे हैं कि आपके जो रिश्तेदार थे उन पर ईडी ने शिकंजा कसा है, आपका नाम ईडी ने उसमें चार्जशीट में दाखिल किया, उसके बाद उन्होंने कहा है कि
ਇੱਕ ਮਿੰਟ ਯਾਰ।
ਚਾਰ ਸ਼ੀਟ ਕਿਹੜੀ ਚ ਦਾਖਲ ਕੀਆ ਹੈ? ਮੈਂ ਕਿਸੇ ਚਾਰਜ ਸ਼ੀਟ 'ਚ ਮੇਰਾ ਨਾਮ ਨਹੀਂ।
ਚੰਨੀ ਜੀ, ਰਿੰਕੂ ਹੋਰੀ ਕਹਿ ਰਹੇ
ਮੈਨੂੰ ਸਿਰਫ ਇੱਕ ਵਾਰ ਈਡੀ ਨੇ ਬੁਲਾਇਆ ਸੀ, ਉਹ ਸਮਝ ਗਏ ਕਿ ਇਹ ਬੰਦੇ ਸਾਫ਼ ਹੈ। 2 ਸਾਲ ਹੋ ਗਏ, ਮੈਨੂੰ ਫਿਰ ਬੁਲਾਇਆ ਨਹੀਂ। ਬਾਰ-ਬਾਰ ਮੈਨੂੰ 2 ਸਾਲ ਵਿਜੀਲੈਂਸ ਨੇ, ਆਮ ਆਦਮੀ ਪਾਰਟੀ ਨੇ ਤੰਗ ਕੀਤਾ। ਅੱਜ ਤੱਕ ਮੇਰੇ ਖਿਲਾਫ ਕੁਝ ਮਿਲਿਆ ਨਹੀਂ, ਨਾ ਮੇਰੇ ਖਿਲਾਫ ਕੋਈ ਕੇਸ ਹੈ। ਅੱਜ ਦੀ ਤਰੀਕ 'ਚ ਮੈਂ ਬਿਲਕੁਲ ਪਾਕ ਦਾਮਨ ਹੈ, ਮੇਰੇ ਪਰ ਕੋਈ ਕੇਸ ਨਹੀਂ ਹੈ, ਕਿਸੇ ਤਰ੍ਹਾਂ ਦਾ ਮੇਰੇ ਪਰ ਇਲਜ਼ਾਮ ਨਹੀਂ ਹੈ। ਸਿਰਫ ਝੂਠੇ ਇਲਜ਼ਾਮ ਲਾ ਕੇ ਕੁਝ ਨਹੀਂ ਬਣਨਾ।
ਸਰ,
ਲੇਕਿਨ ਮੈਂ ਪੁੱਛਣਾ ਚਾਹੁੰਦਾ ਰਿੰਕੂ ਨੂੰ, ਮੇਰੇ ਘਰ ਤੋਂ ਨਹੀਂ ਮਿਲਿਆ।
ਤੁਹਾਡੇ ਘਰੋਂ ਮਿਲਿਆ ਜੀ?
ਰਿੰਕੂ ਨੂੰ ਇਹ ਪੁੱਛੋ, ਕੱਲ ਜਿਹੜੇ ਬੰਦੇ ਨਸ਼ੇ ਵਿੱਚ ਫੜੇ ਗਏ ਆ ਉਹ ਕਿਹਦੇ ਆ? ਤੇਰੇ ਤੇ ਅੰਗੁਰਾਲ ਦੇ ਆ। ਤੁਸੀਂ ਆਮ ਆਦਮੀ ਦੇ ਵਿੱਚ ਰਹਿ ਕੇ 2 ਸਾਲ ਮੌਜਾਂ ਕਰੀਆਂ, ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਬਰਬਾਦ ਕਰਿਆ, ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਿਆ, ਇੱਥੇ ਦੜਾ ਸੱਟਾ ਚਲਾਇਆ, ਇੱਥੇ ਲਾਟਰੀ ਚਲਾਈ। ਉਹ ਤੁਹਾਡਾ ਮੈਂ ਇੱਥੇ ਚੱਲਣ ਨਹੀਂ ਦਊਂਗਾ।
ਕਹਿੰਦੇ ਕਿ ਸਬੂਤ।
ਅੱਛਾ, ਰਿੰਕੂ ਜੀ ਕਹਿ ਰਹੇ ਨੇ ਕਿ ਬਈ ਜੇਕਰ ਸਾਡੇ ਘਰ ਦੇ ਵਿੱਚ ਜਾਂ ਫਿਰ ਸਾਡੇ ਅਸੀਂ ਚਲਾ ਰਹੇ ਹੈਗੇ ਆ ਤਾਂ ਚੰਨੀ ਜੀ ਨੂੰ ਕਹੋ ਕਿ ਬਈ ਕੋਈ ਸਾਡੇ ਉੱਤੇ ਕੇਸ ਕਿਉਂ ਨਹੀਂ ਹੋਇਆ।
पारिवारिक।
ਉਹ ਕਹਿੰਦੇ ਨੇ ਕਿ ਬਈ ਚੰਨੀ ਜੀ ਨੂੰ ਫੋਬੀਆ ਹੋਇਆ, ਰਿੰਕੂ ਫੋਬੀਆ ਹੋਇਆ।
ਏਦਾਂ ਦੱਸੋ, ਮੈਨੇ ਨਹੀਂ ਫੋਬੀਆ ਨਹੀਂ ਹੋਇਆ ਵਾ। ਬਲੈਂਕਟ ਬੇਲ ਕੌਣ ਲੈਣ ਗਿਆ? ਉਧਰ ਤਸਕਰ ਚੱਕਿਆ, ਉਧਰ ਅੰਗੁਰਾਲ ਹਾਈ ਕੋਰਟ 'ਚ ਪਹੁੰਚ ਗਿਆ ਬਲੈਂਕਟ ਬੇਲ ਲੈਣ। ਕਿਆ ਡਰ ਹੈ ਤੈਨੂੰ? ਮੈਂ ਤਾਂ ਅੱਜ ਤੱਕ ਕਦੇ ਬਲੈਂਕਟ ਬੇਲ ਨਹੀਂ ਲਈ। ਮੈਨੂੰ ਈਡੀਆਂ ਨੇ ਵੀ ਬੁਲਾਇਆ, ਮੈਨੂੰ ਬੜਾ ਤੰਗ ਕਰਿਆ ਦੋਨਾਂ ਸਰਕਾਰਾਂ ਨੇ। ਬਲੈਂਕਟ ਬੇਲ ਵਾਸਤੇ ਜਾਣ ਦਾ ਮਤਲਬ ਹੈ ਚੋਰ ਹੈ ਇੱਕ ਨੰਬਰ ਦੇ।
ਰਿੰਕੂ ਜੀ ਕਹਿੰਦੇ ਤੁਸੀਂ ਜ਼ਮਾਨਤ, ਇੱਕ ਰਿੰਕੂ ਜੀ ਜ਼ਮਾਨਤ ਤੇ ਹੈਗੇ, ਰਿੰਕੂ ਦਾ ਕਹਿਣਾ ਹੈਗਾ ਜੀ।
ਤੁਸੀਂ ਵੀ ਜ਼ਮਾਨਤ ਤੇ, ਤੁਸੀਂ ਖੁਦ ਜ਼ਮਾਨਤ ਤੇ ਇਸ ਵੇਲੇ ਹੈਗੇ ਹੋ।
ਹਾਂਜੀ, ਕਿਹੜੀ ਜ਼ਮਾਨਤ ਤੇ ਹੈ?
ਰਿੰਕੂ ਕਹਿੰਦਾ ਤੁਸੀਂ ਖੁਦ ਜ਼ਮਾਨਤ ਤੇ ਹੋ।
ਕਿਹੜੇ ਬੰਦੇ, ਕਿਹੜਾ ਕੇਸ ਮੇਰੇ ਪਰ? ਕੋਈ FIR ਹੈ ਮੇਰੇ ਪਰ? ਜ਼ਮਾਨਤ ਤਾਂ ਹੋਏਗੀ।
ਅੱਛਾ ਜੀ, ਚੰਨੀ ਜੀ, ਪਰਸੋਂ ਜਿਹੜਾ ਹੋਇਆ ਸੀ ਆਂਗਨਵਾੜੀ ਕੇਂਦਰ ਦੇ ਵਿੱਚ ਬੱਚੇ ਜਿਹੜੇ ਬਿਮਾਰ ਪਏ ਸੀਗੇ ਕਿਉਂਕਿ 6 ਮਹੀਨੇ ਐਕਸਪਾਇਰੀ ਜਿਹੜੀ ਦਵਾਈ ਸੀਗੀ, ਹੁਣ ਉਹਨਾਂ ਤੇ ਕਾਰਵਾਈ ਕਰਤੀ ਗਈ, ਜਿਹੜੀ ਵਰਕਰਾਂ ਦੀ ਸੇਵਾਵਾਂ ਉਹ ਰੱਦ ਕਰ ਦਿੱਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ।
ਆਂਗਨਵਾੜੀ ਵਰਕਰ ਸਾਡਾ ਧੁਰਾ ਹੈ, ਬਹੁਤ ਅੱਛਾ ਕੰਮ ਕਰ ਰਹੀਆਂ। ਮੈਂ ਆਸ਼ਾ ਵਰਕਰਾਂ ਦੀ ਮੈਂ ਤਨਖਾਹ ਵਧਾਈ, ਉਹ ਮੇਰੀਆਂ ਭੈਣਾਂ ਹੈ। ਮਿਡ ਡੇ ਮੀਲ ਵਾਲਿਆਂ ਦੀ ਤਨਖਾਹ ਵਧਾਈ, ਉਹ ਮੇਰੀਆਂ ਭੈਣਾਂ ਹੈ। ਅੱਜ ਦੇਖੋ ਪਤਾ ਕਿਆ ਕਿ ਗਲਤੀਆਂ ਹੈਗੀਆਂ ਸਰਕਾਰ ਦੀਆਂ, ਗਲਤੀਆਂ ਹੈਗੀਆਂ ਮੰਤਰੀਆਂ ਦੀਆਂ। ਇਹ ਓਲਡ ਦਵਾਈ ਭੇਜਦੇ ਆ ਜਿਹੜੀ ਕਿ ਲੈਪਸ ਹੋ ਚੁੱਕੀ ਹੈ। ਉਹ ਵਿਚਾਰੀਆਂ ਕਿਆ ਕਰਨ? ਉਹਨਾਂ ਨੂੰ 3-4 ਹਜ਼ਾਰ ਰੁਪਇਆ, 10 8-10 ਹਜ਼ਾਰ ਰੁਪਇਆ ਮਿਲਦਾ ਹੈ, ਉਹ ਕਿਆ ਕਰਨ? ਇਹ ਪਰਚੇ ਉਹਨਾਂ ਦੇ ਗਰੀਬ ਬੰਦਿਆਂ ਤੇ ਲੁੱਟ ਰਹੇ ਆ ਮੰਤਰੀ। ਮੁੱਖ ਮੰਤਰੀ ਦੀ ਸ਼ਹਿ ਹੇਠ ਹੋ ਰਿਹਾ ਇਹ ਕਿਹਦੀ ਸ਼ਹਿ ਹੇਠ ਹੋ ਰਿਹਾ?
मनीष शंकर अय्यर का कहना है कि भारत को पाकिस्तान को सम्मान देना चाहिए क्योंकि उनके पास
ਸੁਣੋ, ਮੈਨੂੰ ਕਹਿੰਦੇ ਮੈਂ ਆਊਟਸਾਈਡਰ ਹੈ, ਇਹ ਸਾਰੀਆਂ ਪਾਰਟੀਆਂ ਦੂਸਰੀਆਂ ਚੋਂ ਆਏ, ਮੈਂ ਉਸ ਗੱਲ ਨੂੰ ਵੀ ਛੱਡ ਦਿੰਦਾ, ਲੇਕਿਨ ਮੈਂ ਇੱਥੇ ਘਰ ਲੈ ਲਿਆ। ਮੇਰੇ ਬਾਪ ਨਾ ਦਾਦੇ ਪੜਦਾਦੇ ਇੱਥੇ ਦੇ ਹੈ, ਮੇਰੇ ਜਠੇਰੇ ਇੱਥੇ ਹੈ। ਮੈਂ ਆਪਣੇ ਜਠੇਰਿਆਂ ਦੇ ਘਰ ਆਇਆ, ਮੈਂ ਇੱਥੇ ਰਹਿਣ ਆਇਆ, ਮੈਂ ਕੋਠੀ ਲੈ ਲਈ ਹੈ, ਮੈਂ ਉਰੇ ਰਹਾਂਗਾ। ਲੋਕਾਂ ਦੀ ਇਸ ਗੱਲ ਦੀ ਇਹ ਮੇਰੇ ਲੀਡਰਾਂ ਨੂੰ ਉਲਾਂਭਾ ਨਹੀਂ ਆਏਗਾ ਕਿ ਮੈਂ ਮਿਲਿਆ ਨਹੀਂ।
ਪਵਨ ਟੀਨੂ ਜੀ ਕਹਿ ਰਹੇ ਸੀ, ਚੰਨੀ ਜੀ ਦੇ ਜਠੇਰੇ ਕਿੱਥੇ ਆਏ? ਤਾਂ ਤੁਸੀਂ ਜਠੇਰੇ ਵੀ ਉਹਨਾਂ ਨੂੰ ਯਾਦ ਕਰਾਤੇ।
ਜੈਤੀਵਾਲ ਜਾ ਕੇ ਦੇਖ ਲਵੇ, ਪੁਆਰ ਗੋਤ ਦੇ ਜਠੇਰੇ ਆ। ਮੇਰੇ ਪਿੰਡ 'ਚ ਮੇਰੀ ਇਨਕੁਆਇਰੀ ਕਰ ਲਵੇ, ਮੇਰਾ ਪੁਆਰ ਗੋਤ ਹੈ ਕਿ ਨਹੀਂ, ਸਾਡੇ ਪੂਰਵਜ ਇੱਥੇ ਤੋਂ ਉੱਠ ਕੇ ਗਏ ਕਿ ਨਹੀਂ। ਮੇਰੇ ਪਿੰਡ ਜਾਵੇ, ਉਹਨਾਂ ਨੂੰ ਪੁੱਛੇ ਕਿ ਤੁਹਾਡਾ ਗੋਤ ਕਿਆ ਹੈ, ਚੰਨੀ ਕਿਹੜੇ ਗੋਤ ਦਾ ਹੈ। ਫੇਰ ਤੁਸੀਂ ਜੈਤੀਵਾਲ ਚਲੇ ਜਾਓ, ਉੱਥੇ ਦੇਖੋ ਮੇਰੇ ਵਿੱਚ ਜਠੇਰੇ ਹੈ ਕਿ ਨਹੀਂ। ਅੱਜ ਉਹਨਾਂ ਨੇ ਸਨਮਾਨ ਕੀਤਾ ਮੈਨੂੰ ਆ ਕੇ।
ਸਰ सर, फॉर्मर मिनिस्टर मनीष शंकर अय्यर का कहना है कि भारत को पाकिस्तान को सम्मान
ਮੈਂ ਤਾਂ ਆਪਣੇ ਘਰ ਆਇਆ। ਉਹਦੀ ਗੱਲ ਸਾਡੀ ਕਾਂਗਰਸ ਪਾਰਟੀ ਉੱਪਰ ਦੇਗੀ, ਮੈਂ ਉਹਦੇ ਨਾਲ।
ਆਮ ਆਦਮੀ ਪਾਰਟੀ ਕਹਿੰਦੀ 13-0, ਬੀਜੇਪੀ ਕਹਿੰਦੀ 400 ਕੇ ਪਾਰ।
400 ਦੇ ਪਾਰ ਹੀ ਹੋਣਾ ਹੈ, ਲੇਕਿਨ ਪਾਰ ਵਾਲੀ ਹੀ ਮਿਲਣੀ ਆ ਬੀਜੇਪੀ ਨੂੰ, ਹੇਠਲੀ 400 ਸਾਨੂੰ ਹੈ।
ਚੰਨੀ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ? ਨੂੰ ਲੈ ਕੇ ਕਈ ਗੱਲਾਂ ਹੁੰਦੀਆਂ ਪਈਆਂ।
ਚੰਨੀ ਜੀ ਕਿਹੜੇ ਮੁੱਦੇ ਲੈ
ਕਾਹਦੇ ਵਾਸਤੇ?
ਇੰਡੀਆ ਗਠਬੰਧਨ ਨੂੰ ਲੈ ਕੇ ਕਈ ਗੱਲਾਂ ਹੋ ਰਹੀਆਂ ਨੇ, ਕਹਿੰਦੇ ਪਏ ਨੇ।
ਸਰ ਜੀ, ਗੱਲ ਸੁਣੋ, ਮੇਰੇ ਨਾਲ ਗੱਲ ਕਰੋ ਜਲੰਧਰ ਦੀ। ਮੈਂ ਹੁਣ ਜਲੰਧਰ ਵਿੱਚ ਆਇਆ, ਜਦ ਮੈਂ ਮਿਊਨਿਸਪਲ ਕਮੇਟੀ ਦਾ ਖਰੜ ਦਾ ਪ੍ਰਧਾਨ ਸੀ, ਮੈਂ ਮਣਾ ਮੋਹੀ ਉੱਥੇ ਡਿਵੈਲਪਮੈਂਟ ਕਰਾਈ। ਅੱਜ 25 ਕਰੋੜ ਰੁਪਏ ਏਕੜ ਜ਼ਮੀਨ ਆ, ਉੱਥੇ ਇੰਨੀ ਡਿਵੈਲਪਮੈਂਟ ਕਰਾਈ ਜਿੱਥੇ 3 ਲੱਖ ਰੁਪਏ ਕਿੱਲਾ ਹੁੰਦਾ। ਸਰ ਇੱਕ ਮਿੰਟ, ਸਰ ਇੱਕ ਮਿੰਟ। ਤੇ ਚਮਕੌਰ ਸਾਹਿਬ ਦੇ ਵਿੱਚ ਅੱਜ ਤੁਸੀਂ ਜਾ ਕੇ ਦੇਖੋ, ਦੋ ਕਾਲਜ ਬਣ ਰਹੇ, ਇੱਕ ਯੂਨੀਵਰਸਿਟੀ ਬਣ ਰਹੀ, ਹਸਪਤਾਲ ਦੀ ਬਿਲਡਿੰਗ ਨਵੀਂ ਬਣੀ, ਸਾਰੀਆਂ ਸੜਕਾਂ ਚੌੜੀਆਂ ਕਰੀਆਂ, ਉੱਥੇ ਇੱਕ ਅਜੂਬਾ ਬਣਿਆ ਜਿਹੜਾ ਕਿ ਸਾਰੇ ਦੁਨੀਆ ਦੇਖਣ ਆ ਰਹੀ ਹੈ, ਕਦੇ ਉਹਦੀ ਲਾਈਨ ਨਹੀਂ ਟੁੱਟਦੀ। ਸਿੱਖ ਧਰਮ ਨੂੰ, ਇਤਿਹਾਸ ਨੂੰ ਦਰਸਾਉਂਦਾ ਹੈ। ਮੇਰਾ ਮਾਡਲ, ਮੇਰਾ ਏਜੰਡਾ ਇੱਥੇ ਡਿਵੈਲਪਮੈਂਟ ਕਰਾਉਣ ਦਾ ਹੈ। ਚੰਗੇ ਸਕੂਲ, ਚੰਗੇ ਕਾਲਜ, ਚੰਗੀ ਯੂਨੀਵਰਸਿਟੀ, ਚੰਗੇ ਹਸਪਤਾਲ, ਇਹ ਮੇਰਾ ਮਾਡਲ ਹੈ। ਚੰਗੀਆਂ ਸੜਕਾਂ, ਇਨਫਰਾਸਟ੍ਰਕਚਰ ਦੇਣਾ, ਇੰਡਸਟਰੀ ਨੂੰ ਠੀਕ ਕਰਨਾ। ਮੇਰਾ ਮਾਡਲ ਕੋਈ ਰਾਜਨੀਤਿਕ ਲੜਾਈਆਂ ਲੜਨਾ ਨਹੀਂ ਹੈ। ਮੇਰਾ ਮਾਡਲ ਨਿੱਕੂ ਵਰਗੇ, ਅੰਗੁਰਾਲ ਵਰਗੇ ਜਿਹੜੇ ਨਸ਼ਾ ਵੇਚਦੇ ਆ, ਇਹ ਜਿਹੜਾ ਇੱਕ ਹੋਰ ਕਿਹੜਾ ਰਮਨ ਅਰੋੜਾ, ਜਿਹੜੇ ਨਸ਼ਾ ਵੇਚਦੇ ਆ, ਗਲਤ ਕੰਮ ਕਰਾਉਂਦੇ, ਇਹਨਾਂ ਨੂੰ ਭਜਾਉਣਾ ਹੈ ਔਰ ਇਹਨਾਂ ਤੋਂ ਨਿਜਾਤ ਦਿਵਾਉਣੀ ਹੈ।
ਚੰਨੀ ਸਾਹਿਬ, ਕੇਜਰੀਵਾਲ ਸਾਹਿਬ ਨੂੰ ਬੇਲ ਮਿਲ ਗਈ ਹੈ 1 ਤਰੀਕ ਤੱਕ ਦੀ, ਕਿਵੇਂ ਵੇਖਦੇ ਹੋ ਇਸ ਨੂੰ?
ਭਾਈ ਸਾਹਿਬ ਜੀ, ਮੈਂ ਉਹਦੇ ਬਾਰੇ ਕੁਝ ਕਿਆ ਕਹਾਂ ਹੁਣ ਤੁਸੀਂ। ਇਹ ਠੀਕ ਹੈ ਵੀ ਕੋਰਟ ਨੇ ਉਹ ਆਪਣੇ ਇਲੈਕਸ਼ਨ ਦੀ ਪਲੀ ਲੈ ਕੇ ਉਹਨੂੰ ਬੇਲ ਦੇਤੀ, ਲੇਕਿਨ ਕਿਆ ਉਹ ਦਾਗ ਧੋ ਹੋ ਜਾਣਗੇ? ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸਰ, ਅਕਾਲੀ ਦਲ ਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਪੰਜਾਬ ਦਾ ਪੂਰਾ ਵਿਕਾਸ ਕੀਤਾ ਗਿਆ, ਕਹਿੰਦੇ।
ਚੰਨੀ ਸਾਹਿਬ, ਇੱਕ ਲਾਸਟ ਸਵਾਲ।
ਮੈਂ ਇਸ ਸੰਵਿਧਾਨ ਨੂੰ ਬਚਾਉਣ ਦੀ ਕਸਮ ਖਾ ਕੇ ਆਇਆ ਤੇ ਇਸ ਤੋਂ ਬਾਅਦ ਮੈਂ ਅੰਬੇਦਕਰ ਸਾਹਿਬ ਦੇ ਬੁੱਤ ਤੇ ਜਾਣਾ ਹੈ, ਉੱਥੇ ਨਮਸਕਾਰ ਕਰਨੀ ਹੈ, ਉੱਥੇ ਸਹੁੰ ਖਾਣੀ ਹੈ ਕਿ ਸਾਡਾ ਦੇਸ਼ ਇਕੱਠਾ ਰਹੇਗਾ, ਸਾਡਾ ਸੰਵਿਧਾਨ ਇਹੀ ਰਹੇਗਾ।